ਅੱਜ ਵੀ ਦੇਸ਼ ਦੇ ਖੇਤੀਬਾੜੀ ਮੰਤਰੀ ਚੇਵਦਾ ਜਹਾਂਜੀ ਦਾ ਅੱਜ ਬਿਆਨ ਆਇਆ ਜਿਹੜੇ ਬੋਦਨ ਪਹਿਲਾਂ ਪੰਜਾਬ ਦੇ ਹਰ ਪੀਟ ਦੇ ਇਲਾਕਿਆਂ ਦਾ ਦੌਰਾ ਕਰਕੇ ਗਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਅਜਨਾਲੇ ਨੂੰ ਕਿਉਂਕਿ ਅਸੀਂ ਬਾਰਡਰ ਤੇ ਆਂ ਸਾਨੂੰ ਮਲ স্পੈਸ਼ਲ ਕੈਟਾਗਰੀ ਤੇ ਰੱਖ ਕੇ ਜਿਹੜਾ ਉਹ 2.5 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ ਕਿਉਂਕਿ ਨਾਲੇ ਚ ਬਹੁਤ ਬੁਰੀ ਹਾਲਤ ਹੋ ਗਈ ਹੈ। ਉਹਨਾਂ ਨੇ ਦੇਣਾ ਲੈਣਾ ਕੀ ਸੀਗਾ? ਉਹ ਦੇਖ ਕੇ ਗਏ ਖੁਸ਼ ਕਰ ਗਏ ਲੋਕਾਂ ਨੂੰ। ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ ਉਹਨਾਂ ਨੇ ਕਿਹਾ ਕਿ ਜਿਹੜੇ ਹੜ੍ਹ ਆਇਆ ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਹੈ ਉਹਦੇ ਕਰਕੇ ਹੜ੍ਹ ਜਿਹੜੇ ਆਏ ਆ ਮੈਂ ਉਨਾਂ ਦੇ ਬਿਆਨ ਨੂੰ ਨਿੰਦ ਦਾ ਵੀ ਆਲ ਬੜਾ ਗੈਰ ਜ਼ਿੰਮੇਵਾਰ ਬਿਆਨ ਜਿਹੜਾ ਉਹਨਾਂ ਦਾ ਹੈ ਔਰ ਕੀ ਇਤਤ ਉਹ ਬਹੁਤ ਦੂਰ ਦੇ ਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ ਕੋਈ ਰੀਅਲ ਗਰਾਉਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਹੈ ਅਸੀਂ ਦਾਵੀਦ ਦੇ ਆਦੇ ਕੰਡੇ ਤੇ ਹਸਨ ਮੇਰਾ ਸੇਵਦਾ ਚਹਾਨ ਜੀ ਨੂੰ ਚਣਾ ਚੈਲੰਜ ਰੋ ਸਾਰਤ ਗੰਗਾਂ ਦੇ 라ਵੀ ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਆ 라ਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਆ ਕਿਉਂ ਕਿਉਂਕਿ 라ਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ ਬੀਐਸਐਫ ਨੇ ਜਿਹੜੀ ਉਹ ਪਾਬੰਦੀ ਲਾਈ ਆ ਮੇਰੀ ਜਾਣਕਾਰੀ ਅਨੁਸਾਰ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਨੂੰ ਕਿ ਸਾਡਾ ਦਰਿਆ ਜਿਹੜਾ ਸਾਫ਼ ਪਾੜ ਕੇ ਦਿੱਤਾ ਜਾਵੇ ਉਹ ਦਰਿਆ ਦੀ ਸਫਾਈ ਵਾਸਤੇ ਫੌਜ ਤੇ ਬੀਐਸ ਬੀਐਸਐਫ ਜਿਹੜੀ ਆ ਉਹਨਾਂ ਨੇ ਪਿਛਲੇ ਸਾਢੇ 3 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ ਐਨਓਸੀ ਨਹੀਂ ਦਿੱਤੀ। ਕੈਸੀ ਇੱਥੇ ਮਤਲਬ ਦਰਿਆਵਾਂ ਦੀ ਖਲਾਈ ਕਰਨਾ ਜਿਹੜਾ ਉਹ ਤੁਹਾਨੂੰ ਨਹੀਂ ਮਤਲਬ ਦੇ ਸਕਦੇ ਆਗਿਆ ਵੀ ਦੇ ਸਕਦੇ। ਉਹਨ ਪਿਛਲੇ 5-6 ਮਹੀਨਿਆਂ ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਦਾਵੀ ਦਰਿਆ ਸਤਲੁਜ ਦਾ ਕੁਝ ਹਿੱਸਾ ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਆ ਅਸੀਂ ਕਹਿ ਕੇ ਕੋ ਆ ਕੇ ਮੈਂ ਖੁਦ ਬਦਗੇੜੀਆ ਸਾਹਿਬ ਨਾਲ ਮੀਟਿੰਗ ਕਰਕੇ ਗਰਾਸਪੁਰ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤਰਲੇ ਕੱਢ ਗਏ ਉਹਨਾਂ ਕੋ ਡੀਸੈਲਟਿੰਗ ਦੀ ਮਤਲਬ ਜਿਹੜੀ ਪਰਮਿਸ਼ਨ ਲਈ ਕਿ ਸਾਨੂੰ ਡੀਸੈਲਟਿੰਗ ਦੇ ਕਰ ਲੈੰਦੋ ਯਾ ਸਫਾਈ ਤਾਂ ਕਰ ਲੈੰਦੋ ਉਹ ਉਹਨਾਂ ਨੇ ਸਾਨੂੰ 2 ਮਹੀਨੇ ਪਹਿਲਾਂ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਕਰ ਲਓ ਉਹ ਸਰਕਾਰ ਨੇ ਅਜੇ ਟੈਂਡਰ ਲਾਏ ਆ ਉਹ ਟੈਂਡਰ ਵੀ ਅਕਤੂਬਰ ਤੱਕ ਜਾ ਕੇ ਸ਼ੁਰੂ ਹੋਣਿਆ ਕਿਉਂਕਿ 10ਵੇਂ ਮਹੀਨੇ ਤੋਂ ਬਾਅਦ ਦੇ ਵਿੱਚ ਉਹ ਸ਼ੁਰੂ ਹੋਣਿਆ ਸੋ ਮੈਂ ਚਵਾਨ ਸਾਬ ਨੂੰ ਕਹਿੰਨਾ ਕਿ ਸਰ ਗਰਾਊਂਡ ਤੇ ਤੁਸੀਂ ਆਇਓ ਪਰ ਗਰਾਊਂਡ ਦੀ ਰਿਪੋਰਟ ਨਹੀਂ ਲੈ ਕੇ ਗਏ ਤੁਸੀਂ ਕਲੀਅਰ ਕਰੋਗੇ ਲਾਵੀਦ ਦੇ ਅੱਜ ਕਿੱਥੇ ਮਾਇਨੇ ਹੋਈ ਆ ਰਾਵੀ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ ਫੌਜ ਲੱਗੀ ਆ ਸਭ ਫੌਜ ਤੇ ਬੀਐਸਐਫ ਤੋਂ ਕੀ ਮਾਇਨੇ ਕੋਗੀ ਇਹਦਾ ਮਤਲਬ ਹੈ ਕੇਂਦਰ ਸਰਕਾਰ ਨੂੰ ਪਤਾ ਸੀਗਾ ਸਾਨੂੰ ਤੋਂ ਇਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਡੀ ਸਰਕਾਰ ਨੂੰ ਤੋਂ ਇਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਨੂੰ ਤੋਂ ਆਗਿਆ ਨਹੀਂ ਦਿੱਤੇ ਪੰਜਾਬ ਨੂੰ ਕੋਈ ਪੈਕੇਜ ਦੇਣ ਦੀ بجائے ਇਹ ਕਹਿਣਾ ਕਿ ਉੱਥੇ ਗੈਰਕਾਨੂੰਨੀ ਮੈਨਿੰਗ ਦੇ ਨਾਲ ਜਿਹੜਾ ਹੜ ਆਇਆ ਇਹ ਬਹੁਤ ਹੀ ਘਟੀਆ ਬਿਆਨ ਹੈ ਉਹਨਾਂ ਦਾ ਉਦੇ ਤੋਂ ਲੱਗਦਾ ਕਿ ਬੀਜੇਪੀ ਪੰਜਾਬ ਦੇ ਨਾਲ ੱੱਕਾ ਕਰਦੇ ਰੋ ਉਹਦੇ ਵਿੱਚ ਪੰਜਾਬ ਦੇ ਵਿੱਚ ਕੁਛ ਵੀ ਉਹ ਦੇਣ ਦੀ ਤਿਆਰ ਨਹੀਂ ਹੈ ਮੈਂ ਤੁਹਾਨੂੰ ਇੱਕ ਦਿਖਾਉਣਾ ਇਹ ਮੇਰੇ ਮੇਸਜ ਕੋ ਤਸਵੀਰ ਹੈ ਇਹ ਸੀਰ ਪਾਟਲ ਸਾਹਿਬ ਜਿਹੜੇ ਦਰਿਆਮਾਬਾਦ ਦੇ ਮੰਤਰੀ ਆ ਉਹਨਾਂ ਨਾਲ ਮੈਂ 2 ਤਰੀਕ ਨੂੰ ਮੀਟਿੰਗ ਕਰਕੇ ਆਇਆ 2 ਜੁਲਾਈ ਨੂੰ ਇਹ ਅਸੀਂ ਇੱਕ ਪੰਜਾਬ ਸਰਕਾਰ ਨੇ ਦਰਿਆਮਾਦ ਉੱਤੇ ਜਿਹੜੀ ਬੀਓਪੀ ਹੈ ਜੜੀਆਂ ਇਹ ਇਹ ਬੀਐਸਆਰ ਦੀਆਂ ਪੋਸਟਾਂ ਜਿੱਥੇ ਜਿੱਥੇ ਨੁਕਸਾਨ ਹੋਇਆ ਸੀਗਾ ਉਹਨਾਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਸੀਗੇ ਤੇ ਪੰਜਾਬ ਸਰਕਾਰ ਨੇ ਕਰੀਬ 170 ਕਰੋੜ ਦਾ ਪ੍ਰਧਕ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੇ ਇਹਦੇ ਪੈਸੇ ਦੇਣੇ ਸੀਗੇ ਔਰ ਉਹਦੇ ਚ 40 ਕਰੋੜ ਰੁਪਈਆ ਸਾਡੀਆਂ 12 ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਅਰਾਵੀ ਦੇ ਕੰਢੇ ਤੇ ਜਿਹੜਾ ਜਿੰਨਾ ਦੇ ਪੈਸੇ ਬੰਦੇ ਸੀਗੇ 40 ਕਰੋੜ ਰੁਪਈਆ ਤੇ ਮੈਂ ਬਾਦਲ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ ਮੈਂ ਲੈਟਰ ਦਿੱਤੀ ਉਹਨਾਂ ਨੇ ਕੇ ਬੜੀ ਵਧੀਆ ਮੀਟਿੰਗ ਹੋਈ ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦੋ ਦੂਜੀ ਗੱਲ ਤੇ ਤੁਸੀਂ ਨਹੀਂ ਦੇੜੀ ਤੇ ਮੈਂ ਉਹਨਾਂ ਨੂੰ ਕਿਹਾ ਜੀ ਆ ਵੀ ਚ ਬਹੁਤ ਵੱਡੇ ਹਾਲ ਆ ਜਾਣੇ ਆ ਤੁਹਾਡੀਆਂ ਪੋਸਟਾਂ ਪਾਸਟਾਂ ਸਭ ਡੁੱਲ ਜਾਣੀਆਂ ਸਾਨੂੰ ਪੈਸੇ ਦੋ ਸਦਕ 40 ਕਰੋੜ ਰੁਪਈਆ ਬਣਦਾ ਸਾਨੂੰ ਉਹ ਪੈਸੇ ਜਿਹੜੇ ਦਿੱਤੇ ਜਾਣ ਸਰ ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ ਆ ਅਜੇ ਤੱਕ ਇੱਕ ਦਿਵਾਨੀ ਵੀ ਆਈ 7 ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਲ ਮਾਰ ਕੇ ਹੰਬ ਗਏ 7 ਮਹੀਨਿਆਂ ਤੋਂ ਸਾਡੇ ਇਸ ਡਿਪਾਰਟਮੈਂਟ ਦੇ ਅਫਸਰ ਜਿਹੜੇ ਆ ਬਾਹਰ ਬਾਹਰ ਦਿੱਲੀ ਜਾ ਕੇ ਮੀਟਿੰਗਾਂ ਕਰਕੇ ਉਹ ਉੱਥੋਂ ਹੰਬ ਗਏ ਅਜੇ ਤੱਕ ਸਾਨੂੰ ਇੱਕ ਪੈਸਾ ਨਹੀਂ ਦਿੱਤਾ ਉਲਟਾ ਤੁਹਾਨੂੰ ਸਭ ਕਹੀ ਜਾਂਦੇ ਮਾਈਨਿੰਗ ਹੋ ਗਈ ਹੈ ਜੀ ਉੱਥੇ ਸਰ ਮਾਈਨਿੰਗ ਕਿੱਥੋਂ ਹੋ ਗਈ ਮੈਂ ਤਾਂ ਬੜਾ ਆਹਾਨ ਹੈ ਕਿ ਲਾਵੀ ਚ ਕਿੱਥੇ ਮਾਈਨਿੰਗ ਹੋਈ ਆ ਜੇ ਲਾਵੀ ਚ ਮਾਈਨਿੰਗ ਹੋਈ ਆ ਤੇ ਇਹਨਾਂ ਨੂੰ ਪਤਾ ਹੀ ਕਿਉਂ ਕਿ ਉਹ ਤਾਂ ਫੌਜ ਤੇ ਵੀ ਸਭ ਲੱਗੇ ਆ ਅਤੇ ਮੈਂ ਮਤਲਬ ਇਹ ਕਿ ਨਾ ਕਿ ਰਾਜ ਕੇਂਦਰ ਸਰਕਾਰ ਕੋਈ ਮਦਦ ਕਰਦੀ بجائے ਕੋਈ ਪੈਸਾ ਦੇਣ ਦੀ بجائے ਦਰਿਆਵਾਂ ਨੂੰ ਕਲੀਨ ਕਰਨ ਦੀ بجائے ਦਰਿਆਵਾਂ ਦਾ ਸਾਰਾ ਬਹਾਉ ਉਹਦੋਂ ਮੈਂ ਪਾਲਟ ਨੂੰ ਕਿਹਾ ਪਾਟਲ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਦਰਿਆ ਬੁਰਦ ਜ਼ਮੀਨ ਸਾਡੀਆਂ ਜ਼ਮੀਨਾਂ ੜ ਗਈਆਂ ਹੋੜ ੜ ਗਈਆਂ ਇੰਦੀਆਂ ਜ਼ਮੀਨਾਂ ਮੈਂ ਕਿਹਾ 23 ਚ ਸਾਡੀਆਂ ਜ਼ਮੀਨਾਂ ੜ ਗਈਆਂ ਸੀਗਿਆ ਸਾਨੂੰ ਉਹਨੇ ਪੈਸੇ ਦਿਓ ਦਰਿਆ ਬੁਰਦ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ ਕਿਸਾਨਾਂ ਦੀ ਆਫਰੇ ਬੀ ਦੋ ਭਾਈ ਸਾਹਿਬ ਦੱਸ ਰਿਹਾ ਕਿ 20 ਏਕੜ ਜ਼ਮੀਨ ਮੇਦੀ ਉਡਰ ਗਈ ਆ ਜੀ ਪਤਾ ਨਹੀਂ ਲੱਗਾ ਕਿੱਦਾਂ ਚਲ ਗਈ ਇੱਕ ਮਹੀਨਾ ਦੀ ਮੇਰਾ ਅਦਲਾਪੁਰ ਦੀ ਜ਼ਮੀਨ ਦਾ ਉਹ ਸੈਂਟਰ ਸਰਕਾਰ ਨੇ ਬੇੜਾ ਇੱਕ ਪੈਸਾ ਵੀ ਨਹੀਂ ਮਿਲਿਆ ਤੁਸੀਂ ਬੰਨਾਂ ਲਈ ਇੱਕ ਪੈਸਾ ਵੀ ਮਿਲਿਆ ਡੀਸੈਲਟਿੰਗ ਵਾਸਤੇ ਸਭ ਤੋਂ ਹੀ ਪੰਜਾਬ ਨੂੰ ਦੇਣ ਦੀ ਬਜਾਏ ਪੰਜਾਬ ਨੂੰ ਤੁਸੀਂ ਇਹ ਕਹਿ ਰਹੇ ਜੀ ਨਜਾਇਜ਼ ਮੈਨਿੰਗ ਦਾ ਸੋ ਮੈਂ ਚੌਹਾਨ ਸਾਹਿਬ ਨੂੰ ਬੇਨਤੀ ਕਰੂੰਗਾ ਸਾਰ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਤੁਹਾਨੂੰ ਉਦੋਂ ਹੀ ਬੇਨਤੀ ਕੀਤੀ ਸਿਆਤ ਨਾ ਕਰੋ ਪੰਜਾਬ ਨਾਲ ਤੱਕਾ ਨਾ ਕਰੋ ਭਾਜਪੀ ਲਗਾਤਾਰ ਤੱਕਾ ਕਰਦੀ ਹੈ ਕਿੰਨੇ ਸਰਕਾਰ ਲਗਾਤਾਰ ਤੱਕਾ ਕਰਦੀ ਆ ਸਾਡੇ ਜ਼ਖਮਾਂ ਦੇ ਤੁਸੀਂ ਲੂਣ ਪਾ ਦਿਓ ਯਾਰ ਸਾਡੇ ਲੋਕ ਜਿਆਦੇ ਡੁੱਬ ਗਏ ਘਰ ਬਰਬਾਦ ਹੋ ਗਏ ਸਭ ਕੁ ਬਰਬਾਦ ਹੋ ਗਿਆ ਉਹਨਾਂ ਨੂੰ ਪੁੱਛੋ ਤੁਸੀਂ ਕਿ ਇੱਥੇ ਮਾਈਨਿੰਗ ਹੋਈ ਆ ਕਿਤੇ ਉਹ ਪਹਿਲਾਂ ਉਹਨਾਂ ਨੂੰ ਪੁੱਛੋ ਤੁਸੀਂ ਕਿ ਇਹ ਦੂ ਘਰ ਅਭੀ ਤੱਕ ਅੱਜ ਕਦੀ ਮਾਈਨਿੰਗ ਹੋਈ ਆ ਯਾਦ ਨਵੀਕਰ ਚੋਲੀ ਮੈਂ ਇਨਨਾ ਗੈਰ ਜਮੀਰ ਬਿਆਨ ਦਿੱਤਾ ਉਹਨਾਂ ਨੇ ਉਹਨਾਂ ਦਾ ਬਿਆਨ ਨਿੰਦਣਯੋਗ ਆ ਔਰ ਮੈਂ ਮੰਗ ਕਰੂੰਗਾ ਕਿ ਜੋ ਅਸੀਂ 60 ਹਜ਼ਾਰ ਕਰੋੜ ਰੁਪਈਆ ਸਾਡਾ ਬਕਾਇਆ ਕੇਂਦਰ ਸਰਕਾਰ ਵਾਲਾ ਪੰਜਾਬ ਦਾ ਜੀਐਸਟੀ ਦਾ ਆਰਡੀਐਫ ਦਾ ਐਮਡੀਐਫ ਦਾ ਸਾਡਾ ਉਹ 60 ਹਜ਼ਾਰ ਕਰੋੜ ਦਾ ਬਕਾਇਆ ਹੀ ਦੇ ਦੇਣ ਅਸੀਂ ਆਪਣੇ ਪੈਰਾਂ 'ਤੇ ਹੋ ਜਾਈਏ ਔਰ ਮੈਂ ਤੇ ਆਪਣੇ ਹਲਕੇ ਵਾਸਤੇ 2000 ਕਰੋੜ ਰੁਪਈਆ ਤੁੰਦਨ ਸਾਹਿਬ ਕੋ ਵੀ ਮੰਗਿਆ ਸੀਗਾ ਔਰ चौहान ਸਾਹਿਬ ਨੂੰ ਵੀ ਲਿਖਤੀ ਦਿੱਤਾ ਸਾਨੂੰ ਕੋਈ ਰਿਸਪੌਂਸ ਨਹੀਂ ਆਇਆ ਸਰ ਕੋਈ ਕਾਂਟਗੋਰ ਵੀ ਆ ਤੱਕ ਦੀ ਕਿਤੇ ਭੇਜਿਆ ਸੈਂਟਰ ਗਵਰਨਮੈਂਟ ਦੇ ਉਲਟਾ ਦੇਖੋ ਤੁਸੀਂ ਕੰਮ ਵੇਖੋ ਕੀ ਕਰਦੇ ਆ ਉਥੇ ਲੱਗੇ ਸਾਡੇ ਬਾਬੇ ਸਾਡੇ ਲੋਕ ਆ ਬੱਲੇ ਲੱਗੇ ਆ ਕੇਂਦਰ ਸਰਕਾਰ ਕਿੱਥੇ ਆ ਜੀ ਸਾਰੀ ਦੁਨੀਆ ਨੂੰ ਪਤਾ ਤੇ ਦਰਿਆਵਾਂ ਦਾ ਮਹਿਕਮਾ ਦਰਿਆਵਾਂ ਨੂੰ ਜਿਹੜਾ ਪੈਸਾ ਆਉਂਦਾ ਦਰਿਆਵਾਂ ਦੀ ਮੁਰੰਮਤ ਵਾਸਤੇ ਉਹਦੀ ਡੀਸਰਟਿੰਗ ਲਈ ਉਹਦੇ ਬੰਦ ਬੰਨਣ ਲਈ ਜਿਹੜਾ ਪੈਸਾ ਆਉਂਦਾ ਸੈਂਟਰ ਗਵਰਨਮੈਂਟ ਦਿੰਦੀ ਹੈ ਸੱਤ ਸੱਤ ਪੈਸਾ ਹੀ ਦਿੱਤਾ ਕਿੱਥੇ ਦਿਖਾਉਣ ਆ ਜਿਹੜਾ ਮੈਂ ਦੱਸਿਆ 170 ਕਰੋੜ ਦਾ ਪਰ ਬੋਧਰ ਤੇ ਜੀਐਸ ਸੀਐਮ ਸਾਹਿਬ ਨੇ ਦਿੱਲੀ ਮੇਰੇ ਸੱਤ ਮਹੀਨੇ ਪਹਿਲਾਂ ਦੀ ਮੈਂ ਜਾ ਕੇ ਖੁਦ ਮਿਲ ਕੇ ਆਇਆ ਇੱਕ ਪੈਸਾ ਨਹੀਂ ਦਿੱਤਾ ਜੀ ਕਿਤੇ ਦੇ ਦਿੰਦੇ ਆ ਜੀ ਕਰ ਦਿੰਦੇ ਆ ਜੀ ਗੱਲ ਕੋਈ ਨਹੀਂ ਜੀ ਤੁਹਾਨੂੰ ਦਾਂਗੇ ਜੀ ਚੰਗਾ ਕੰਮ ਕਰਾਇਓ ਜੀ ਸਾਨੂੰ ਇੱਕ ਪੈਸਾ ਦੀ ਮਿਲਿਆ ਸੋ ਮੈਂ ਸਮਝਦਾ ਕਿ ਚਵਾਨ ਸਾਹਿਬ ਨੇ ਸਾਡੇ ਜ਼ਖਮਾਂ ਤੇ ਮਤਲਬ ਨਾ ਹੁੰਦੀ ਬਿਜਾਏ ਜ਼ਖਮਾਂ ਤੇ ਮਿਰਚਾਂ ਪਾ ਕੇ ਔਰ ਅੱਜ ਦਾ ਉਹਨਾਂ ਦਾ ਬਿਆਨ ਪੰਜਾਬ ਦੇ ਵਿਰੋਧਿਆ ਉਹਨਾਂ ਦਾ ਬਿਆਨ ਉਹ ਚਾਹਦੇ ਹਰ ਪੀੜਤ ਜਿਹੜੇ ਡੀਕਦੇ ਆ ਕਿ ਕੋਈ ਪੈਸਾ ਦੇਵੇ ਕਿੰਦਾ ਸਰਕਾਰ ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਹੈ ਸੋ ਮੈਂ ਸਮਝਦਾ ਕਿ ਬਿਆਨ ਕੱਟੀਆਂ ਦੇ ਨਜੋਕ ਹੈ ਔਰ ਮੈਂ ਸਮਝਦਾ ਕਿ ਸੈਂਟਰ ਗਵਰਨਮੈਂਟ ਕੋਈ ਇਨਸਾਫ ਕਰਨ ਵਾਲੀ ਨਹੀਂ ਗਈ ਕਿੰਦਾ ਸਰਕਾਰ ਕੋਈ ਪੰਜਾਬ ਨੂੰ ਪੈਕੇਜ ਦੇਵੇ ਮੈਂ ਤਾਂ ਹੋਰ ਸੋਚ ਨਹੀਂ ਸਕਦਾ ਆ 10 12 ਦਿਨਾਂ ਬਾਅਦ ਸਾਡੇ ਦੇ 26 ਤਰੀਕ ਨੂੰ ਪਾਣੀ ਆਇਆ ਉਦੋਂ ਸੱਤ ਦੋਇਤ ਤੇ ਬਿਆਸ ਦਾ ਤੇ ਸਤਾਂਪੁਰ ਲੋਧੀ ਦੇਖੋ ਕਿੰਨੇ ਦਿਨ ਦਾ ਪਾਣੀ ਆ ਸਤ ਕੋਈ ਨਹੀਂ ਬੀ ਨੀਰੋਂ ਪੋੜੋ ਇੱਕ ਵੀ ਨੋਦ ਲੱਖਾਂ ਸਰਕਾਰ ਨੇ 1 ਕਰੋੜ ਰੁਪਏ ਦੀ ਭੇਜਿਆ ਇੱਕ ਮਹੀਨਾ ਹੋ ਗਿਆ ਜੋ ਕੁਝ ਕਰਦੀ ਪੰਜਾਬ ਸਰਕਾਰ ਕਰਦੀ ਅੱਜ ਜਿੰਨੀ ਮਦਦ ਕਰ ਰਹੀਆਂ ਲੋਕਾਂ ਦੀ ਜਿੰਨੀ ਵੀ ਅਹੀ ਕਰ ਜਿਸ ਕਮੇਸਟੀ ਦੇ ਵਿੱਚ ਉਹ ਸਾਰੀ ਮਦਦ ਸਾਧ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰੀਆ ਬੀਜੇਪੀ ਫਿਰ ਆਪਣੇ ਉਸੇ ਚੱਲੇ ਤੇ ਆਗੀ ਬੀਜੇਪੀ ਫਿਰ ਸਾਡੇ ਨਾਲ ਧੋਖਾ ਕਰਦੀ ਆ ਸਾਨੂੰ ਜਿਹੜਾ ਉਹ ਕੀ ਕਹਿੰਦੇ ਨੇ ਬਖੌਲ ਕਰਨ ਵਾਲੀ ਗੱਲ ਸੋ ਮੈਂ ਉਹਨਾਂ ਦੇ ਬਿਆਨ ਦੀ ਵਰਪੂਰ ਰਿੰਦਾ ਜਿਹੜੀ ਉਹ ਕਰਦਾ